Fazilka ਦੇ ਪਿੰਡ ਮੰਮੂ ਖੇੜਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਹੋ ਰਹੀਆਂ ਚੋਰੀਆਂ ਅਤੇ ਲੁੱਟਪਾਟ ਦੀਆਂ ਘਟਨਾਵਾਂ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਬੀਤੇ ਦਿਨੀ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਨੇ ਆਰੋਪ ਲਗਾਇਆ ਕਿ ਥਾਣਾ ਖੂਹੀ ਖੇੜਾ ਦੀ ਪੁਲਿਸ ਉਹਨਾਂ ਦੀ ਗੱਲ ਨਹੀਂ ਸੁਣਦੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਭਾਰੀ ਰੋਸ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮਾਮਲੇ ਨੂੰ ਲੈ ਕੇ ਜਦੋਂ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਰਾਹੀਂ ਮੈਨੂੰ ਇਸ ਗੱਲ ਦੀ ਪੁਸ਼ਟੀ ਹੋਈ ਹੈ ਅਤੇ ਇਸ ਮਾਮਲੇ ਵਿੱਚ ਉਹਨਾਂ ਵੱਲੋਂ ਸੀਆਈ ਫਾਜ਼ਿਲਕਾ, ਸਦਰ ਫਾਜ਼ਿਲਕਾ, ਡੀਐਸਪੀ ਫਾਜ਼ਿਲਕਾ ਅਤੇ ਥਾਣਾ ਖੂਹੀ ਖੇੜਾ ਨੂੰ ਖਾਸ ਹਦਾਇਤ ਦਿੱਤੀ ਗਈ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਪਕੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਪੀਵੀ ਲਾਈਵ ਲਈ ਦਲੀਪ ਦੱਤ ਦੀ ਰਿਪੋਰਟ, ਫਾਜ਼ਿਲਕਾ।
ਹਾਂਜੀ।
ਹਾਂਜੀ, ਮੈਂ ਡਾਕਟਰ ਓਮ ਪ੍ਰਕਾਸ਼ ਆਰਐਮਪੀ ਪ੍ਰੈਕਟਿਸ ਕਰਦਾ ਮੰਮੂ ਖੇੜੇ ਦੇ ਵਿੱਚ। ਅੱਜ ਮੈਨੂੰ ਮ, ਘੱਟ ਤੋਂ ਘੱਟ ਅਠਾਈ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ। ਸਾਥੀਓ, ਮੈਂ ਇਹੀ ਚਾਹੁੰਦਾ ਵੀ ਪਿੰਡ ਦੇ ਵਿੱਚ ਇੱਕ ਤਾਂ ਨਸ਼ਾ ਬੰਦ ਹੋਣਾ ਚਾਹੀਦਾ ਜੀ, ਕਿਉਂ ਜਿਹੜੇ ਹੈਗੇ ਆ ਨਸ਼ੇ ਦੇ ਆਦੀ ਬਹੁਤ ਹੋ ਗਏ ਆ ਮੁੰਡੇ, ਤੇ ਪਿੰਡ ਦੇ ਵਿੱਚੋਂ ਹੀ ਨਸ਼ਾ ਵਿਕ ਰਿਹਾ। ਮੈਂ ਨਸ਼ੇ ਦੇ ਖਿਲਾਫ ਹੈਗਾ, ਮੈਂ ਅਰਨੀਵਾਲ ਬਲਾਕ ਦਾ ਸਕੱਤਰ ਵੀ ਹੈਗਾ ਸਾਥੀਓ, ਤੇ ਮੈਂ ਇਹੀ ਕਹਿਣਾ ਚਾਹੁੰਦਾ ਪਿੰਡ ਦੇ ਨਾਲ ਸਾਥ ਦੇਣ ਨੂੰ ਤਿਆਰ ਹਾਂ, ਜਦੋਂ ਕਹਿਣਗੇ ਜਿੱਥੇ ਜਾਣਾ ਆਪਾਂ ਤਿਆਰ ਹੈਗੇ ਦੇਣ।
ਆਪ ਤੁਸੀਂ ਆਰਐਮਪੀ ਡਾਕਟਰ ਹੋ, ਰਾਤ ਨੂੰ ਜਿਹੜੇ ਹੈ ਪਿੰਡਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਦਵਾਈਆਂ ਦੇਣ ਵੀ ਜਾਂਦੇ ਹੋ, ਕਦੇ ਕੋਈ ਵਾਰਦਾਤ, ਕਦੇ ਕੋਈ ਵੇਖਿਆ ਹੋਵੇ?
ਹਾਂਜੀ ਹਾਂਜੀ। ਵਾਰਦਾਤ ਤਾਂ ਨਹੀਂ ਹੋਈ ਸਰ, ਪਰ ਡਰ ਲੱਗਦਾ ਹੈਗਾ ਜੀ। ਇੱਕ ਦੋ ਵਾਰੀ ਵੈਸੇ ਪਿੱਛਾ ਹੋਇਆ ਪਰ ਮੈਂ ਭੱਜ ਆਇਆ ਜੀ, ਕਿਉਂ ਡਰ ਲੱਗਦਾ ਸਾਥੀਓ।
ਹੂੰ
ਰਾਤ ਨੂੰ ਵੀ ਜੇ ਮੈਂ ਨਿਕਲਦਾ ਹੈਗਾ ਤੇ ਰਾਤ ਨੂੰ ਵੀ ਡਰ ਲੱਗਦਾ, ਇਸੇ ਕਰਕੇ ਮੈਂ ਤਾਂ ਆਪਦਾ ਫੋਨ ਬੰਦ ਕਰਕੇ ਕਿਹਾ ਹੋਇਆ ਪਿੰਡ ਵਾਲਿਆਂ ਵੀ ਕਿਸੇ ਨੂੰ ਜ਼ਰੂਰਤ ਹੁੰਦੀ ਸਾਨੂੰ ਰਾਤ ਨੂੰ ਆਓ, ਨਾਲ ਲੈ ਕੇ ਜਾਓ ਤੇ ਛੱਡ ਕੇ ਜਾਓ, ਕਿਉਂਕਿ ਪਤਾ ਕਿਹੜੇ ਟਾਈਮ ਉਹਨਾਂ ਨੇ ਵਾਰਦਾਤ ਕਰ ਦੇਣੀ ਹੈ।
ਹਾਂਜੀ।
ਕੁਲਬੀਰ ਸਿੰਘ ਪੰਨੂ, ਪਿੰਡ ਮੰਮੂ ਖੇੜਾ ਜੀ। ਸਰ ਜੀ, ਪਤਾ ਕੀ ਹੈ, ਪਹਿਲਾਂ ਸਕੂਲ 'ਚ ਚੋਰੀ ਹੋਈ ਹੈ। ਸਕੂਲ ਜਦੋਂ ਚੋਰੀ ਹੋਈ ਹੈ ਜੀ, ਉਹ ਵੀ ਅਸੀਂ ਦੱਸਿਆ, ਵਿਖਾਇਆ, ਮਾਸਟਰ ਨੇ ਸਾਰਾ ਵਿਖਾਇਆ ਪੁਲਿਸ ਨੂੰ। ਪੁਲਿਸ ਸਾਡੇ ਨਾਲ ਗਈ ਉੱਥੇ, ਸਾਰਾ ਕੁਝ ਚੈੱਕ ਕਰਕੇ ਆਈ, ਕੋਈ ਆਸਰਾ ਨਹੀਂ ਕੀਤਾ ਉਹਨਾਂ, ਬਿਲਕੁਲ ਪੁਲਿਸ ਨੇ ਕੁਝ ਨਹੀਂ ਕੀਤਾ ਜੀ। ਬਾਅਦ ਚ ਫੇਰ ਚੋਰੀ ਹੋਈ ਮੰਦਰ ਦੇ ਵਿੱਚ, ਮੰਦਰ ਚੋਰੀ, ਭਾਂਡੇ ਲੈ ਗਏ ਜੀ, ਸਿਵੇ ਸਾਰੇ ਤੋੜ ਕੇ ਲੈ ਗਏ ਆ ਜੀ, ਸਾਰੇ ਕੁਝ ਨਹੀਂ ਛੱਡਿਆ ਜੀ। ਬਾਕੀ ਇੰਜਣਾਂ ਬਾਰੇ ਵੀ ਅਸੀਂ ਜਾਂਦੇ ਰਹੇ ਹਾਂ ਜੀ, ਧੱਕੇ ਨਾਲ ਅਸੀਂ ਆਪ ਇੰਜਣ ਮੁੜਾ ਕੇ ਲਿਆਏ ਆ ਜੀ। ਆ ਸਾਰੇ ਬੰਦੇ ਖੜੇ ਆ ਜੀ, ਇੱਕ ਇੰਜਣ ਲਿਆਏ ਮੋੜ ਕੇ ਜੀ। ਪੁਲਿਸ ਨੇ ਕੋਈ ਆਸਰਾ ਨਹੀਂ ਕੀਤਾ, ਕੋਈ ਨਹੀਂ ਜੀ। ਤੇ
ਕਿੰਨੇ ਕਿ ਪਿੰਡ ਵਾਸੀਆਂ ਦੇ ਵੱਲੋਂ ਕਦੇ ਪ- ਪੁਲਿਸ ਨੂੰ ਮਿਲੇ ਨਹੀਂ ਤੁਸੀਂ?
ਬੜੀ ਵਾਰਾਂ ਮਿਲੇ ਆ ਜੀ, ਬਹੁਤ ਵਾਰਾਂ। ਸੀਆਈ ਸਟਾਫ 'ਚ ਗਏ ਅਸੀਂ ਦਸ ਬੰਦੇ ਜੀ, ਉੱਥੇ ਟੌਰ ਨਾਲ ਬੈਠੇ ਚਿੱਟੇ ਸੂਟ ਪਾ ਕੇ ਚੋਰ ਜੀ। ਹੁਣ
ਕੀ ਕਹਿਣਾ ਚਾਹੁੰਦੇ ਹੋ, ਇਹ ਚੋਰ ਨੇ ਕੌਣ ਨੇ, ਕਦੇ ਕੋਈ ਪਤਾ ਲੱਗਿਆ?
ਪਤਾ ਉਹ ਲੱਗਦਾ ਚੋਰ ਹੀ ਹੈ ਜੀ, ਹੋਰ ਕਿਹੜਾ ਕੀ ਕਹੀਏ ਜੀ।
ਨਸ਼ੇੜੀ ਨਸ਼ਾ ਕਿੰਨਾ ਕੁ ਹੈ ਪਿੰਡ 'ਚ?
ਨਸ਼- ਬਹੁਤ ਜ਼ਿਆਦਾ ਨਸ਼ਾ, ਸਾਡੇ ਬੱਚੇ ਡਰਦੇ ਰਾਤ ਨੂੰ ਬਾਹਰ ਨਹੀਂ ਨਿਕਲਦੇ। ਇੰਨਾ ਨਸ਼ਾ ਪਿੰਡ ਦੇ ਵਿੱਚ ਵਿਕਦਾ ਤੇ ਨਿੱਕੇ ਨਿੱਕੇ ਜਵਾਕ ਲਈ ਫਿਰਦੇ ਆ ਜੀ। ਪਤਾ ਹਰ ਇੱਕ ਨੂੰ, ਪੁਲਿਸ ਨੂੰ ਵੀ ਪਤਾ ਵਾ, ਪਰ ਪੁਲਿਸ ਆਸਰਾ ਕਰਦੀ ਨਹੀਂਗੀ। ਰਾਤ ਦਿਨ ਅਸੀਂ ਬੱਚੇ ਨੂੰ ਬਾਹਰ ਕੱਲੀ ਜਾਂਦੇ ਹਾਂ, ਹੁਣ ਕਿਉਂ ਘੱਲਦੇ ਬੱਚਿਆਂ ਨੂੰ ਬਾਹਰ? ਇਹ ਆ ਇਹੋ ਹੀ ਆ ਸਾਰਾ ਕਾਰਨ ਹੀ ਇਹ ਆ ਸਾਡਾ ਬੱਚਿਆਂ ਨੂੰ ਬਾਹਰ ਕੱਲਣ ਦਾ। ਬਾਕੀ ਫਾਜ਼ਿਲਕਾ ਸਰਕਾਰੀ ਹਸਪਤਾਲ 'ਚ ਮੇਰਾ ਆਪਦਾ ਮੋਟਰਸਾਈਕਲ ਚੁੱਕਿਆ ਗਿਆ ਜੀ, ਮੈਂ ਮਰੀਜ਼ ਦਾ ਪਤਾ ਲੈਣ ਗਿਆ, ਮੋਟਰਸਾਈਕਲ ਉਹ ਬੰਦਾ ਫੜਾਤਾ ਸੀ ਜੀ। ਦੋ ਪੱਠੇ ਕੰਧ ਤੇ ਮਾਰ ਕੇ ਉਹਨਾਂ ਬੰਦਾ ਛੱਡਤਾ ਜੀ ਉਸੇ ਵੇਲੇ ਆ ਸਿਟੀ ਫਾਜ਼ਿਲਕਾ ਜੀ।
Fazilka.
ਹਾਂਜੀ, ਕੋਈ ਆਸਰਾ ਨਹੀਂ ਕਰਦੀ, ਪੁਲਿਸ ਨੂੰ ਸਾਰਾ ਪਤਾ ਹੈ ਜੀ।
ਕੀ ਨਾਮ ਹੈ ਤੁਹਾਡਾ?
ਕੁਲਵੀਰ ਸਿੰਘ ਪੰਨੂ ਜੀ।
ਮੈਂ ਸਾਬਕਾ ਫੌਜੀ ਕੁਲਦੀਪ ਕੁਮਾਰ। ਮੈਂ ਅਠਾਰਾਂ ਸਾਲ ਫੌਜ 'ਚ ਕਰਕੇ ਤੇ ਮੈਂ ਆਪਣਾ ਪੋਲਟਰੀ ਫਾਰਮ ਖੋਲ੍ਹਿਆ ਸੀ। ਦੋ ਹਜ਼ਾਰ ਤੇਈ ਚ ਮੇਰਾ ਇਨਵਰਟਰ ਚੋਰੀ ਹੋ ਗਿਆ ਤੇ ਮੈਂ ਪੁਲਿਸ ਕੋਲ ਗਿਆ। ਉਹ ਮੈਨੂੰ ਕਹਿੰਦੇ, ਫੌਜੀ ਤੇ ਤੂੰ ਹੀ ਨਹੀਂ ਆਪਦੀ ਰਾਖੀ ਕਰ ਸਕਦਾ, ਦੂਜੇ ਦੂਜਿਆਂ ਦੀ ਕਿਵੇਂ ਕਰੇਗਾ? ਇਹ ਪੁਲਿਸ ਦਾ ਜਵਾਬ ਸੀ ਮੈਨੂੰ ਤੇ ਉਸ ਤੋਂ ਬਾਅਦ ਮੈਨੂੰ ਪੋਲਟਰੀ ਫਾਰਮ ਬੰਦ ਕਰਨਾ ਪਿਆ। ਇਹ ਸਾਡੀਆਂ ਦਿੱਤੀਆਂ ਟੈਕਸਾਂ ਤੇ ਤਨਖਾਹਾਂ ਲੈਂਦੇ ਆ। ਇਹੋ ਜਿਹੀ ਪੁਲਿਸ ਦੀ ਸਾਨੂੰ ਕੀ ਲੋੜ ਹੈ, ਦੱਸੋ ਵੀ ਜਿਹੜੇ ਸਾਡੀਆਂ ਦਿੱਤੇ ਟੈਕਸਾਂ ਤੇ ਇਹ ਤਨਖਾਹਾਂ ਲੈਂਦੇ ਆ, ਫਿਰ ਇਹ ਸਾਡੀ ਰਾਖੀ ਨਹੀਂ ਕਰ ਸਕਦੇ। ਅਸੀਂ ਦੇਸ਼ ਦੀ ਰਾਖੀ ਕਰਕੇ ਆਏ ਆ ਜਾਂ ਅਸੀਂ ਇੱਥੇ ਹੁਣ ਚੋਰਾਂ ਦੀ ਰਾਖੀ ਕਰੀਏ, ਦੱਸੋ ਜੀ। ਇਹ ਅ ਸਾਡੇ ਪਿੰਡ ਨੂੰ ਪੰਜ ਰਸਤੇ ਲੱਗਦੇ ਜੀ, ਪੰਜ ਲਿੰਕ ਰੋਡ ਆ। ਇਹੋ ਜਿਹੀ ਕੋਈ ਦਿਨ ਨਹੀਂ ਜਿਸ ਦਿਨ ਕਿਸੇ ਰੋਡ ਤੇ ਵਾਰਦਾਤ ਨਾ ਹੀ ਹੋਵੇ। ਇਹਨਾਂ ਕੋਲ ਜਾਂਦੇ, ਇਹ ਕਹਿੰਦੇ ਆਪਦਾ ਖਿਆਲ ਆਪ ਰੱਖੋ। ਦੱਸੋ ਜੀ, ਇੱਥੇ ਹੁਣ ਆਮ ਜਨਤਾ ਆਪਦਾ ਖਿਆਲ ਰੱਖੇਗੀ ਜਾਂ ਆਪਦੇ ਰੋਜੀ ਰੋਟੀ ਕਮਾਏਗੀ? ਧੰਨਵਾਦ।
ਮੰਮੂ ਖੇੜੇ ਕੱਲ ਬੰਦੇ ਇਕੱਠੇ ਹੋਏ ਸੀ, ਉਹਨਾਂ ਨੇ ਨਾਅਰੇਬਾਜ਼ੀ ਕੀਤੀ, ਕਹਿੰਦੇ ਪਿੰਡ ਚੋਰੀਆਂ ਬੜੀਆਂ ਹੋ ਰਹੀਆਂ ਨੇ। ਉਸ ਮਾਮਲੇ ਤੁਹਾਡੇ ਕੋਲ ਆਏ ਹਾਂ, ਤੁਹਾਨੂੰ ਸ਼ਾਇਦ ਸੂਚਿਤ ਹੋਇਆ ਸੀ, ਕੱਲ ਫੋਨ ਵੀ ਆਇਆ ਸੀ।
ਦੇਖੋ, ਮੇਰੇ ਧਿਆਨ 'ਚ ਜਦੋਂ ਉਹਨੇ ਲਿਆਂਦਾ ਤਾਂ ਮੈਂ ਉਹਨੂੰ ਇਹੀ ਕਿਹਾ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਫਿਸ ਹੈਗਾ ਕੱਲ੍ਹ, ਆਪਾਂ ਤੁਸੀਂ ਸਾਰੇ ਆ ਜਾਓ ਤੇ ਮੈਂ ਜਦੋਂ ਇਕੱਲੇ ਇਕੱਲੇ ਦੀ ਗੱਲ ਸੁਣੂੰਗਾ ਤਾਂ ਉਹਦੇ 'ਚ ਕਲੈਰਿਟੀ ਹੋ ਜਾਂਦੀ ਹੈ। ਰੈਸਟ ਮੈਂ ਡੀਐਸਪੀ ਸਾਹਿਬ ਨੂੰ ਤੇ ਐਸਐਚਓ ਨੂੰ ਸਾਰਿਆਂ ਨੂੰ ਆਲਰੇਡੀ, ਈਵਨ ਮੈਂ ਸੀਆਈਏ ਨੂੰ ਵੀ ਕਹਿਤਾ ਹੈਗਾ ਕਿ ਇਹੋ ਜਿਹੀ ਪੋਜੀਸ਼ਨ ਨਹੀਂ ਆਉਣੀ ਚਾਹੀਦੀ। ਅਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਆ, ਠੀਕ ਹੈ ਨਾ? ਪਬਲਿਕ ਸਰਵੈਂਟ ਆ, ਸਾਡਾ ਕੰਮ ਆ ਜਿਹੜਾ ਕ੍ਰਾਈਮ ਆ ਉਹਨੂੰ ਪ੍ਰੀਵੈਂਟ ਕਰਨਾ ਤੇ ਬਾਅਦ ਚ ਡਿਟੈਕਟ ਕਰਨਾ। ਸੋ ਇਸ ਕਰਕੇ ਅ, ਜਿਹੜਾ ਉਹ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਬਿਲਕੁਲ ਇਸ ਗੱਲ ਦਾ ਉਹ ਨਾ ਕਰੋ, ਅਸੀਂ ਸੱਚੇ ਮਨੋਂ ਤੁਹਾਡੇ ਨਾਲ ਆ। ਤੁਹਾਡਾ ਅ, ਤੁਸੀਂ ਆਓ, ਆਪਾਂ ਬੈਠ ਕੇ ਉਹਨੂੰ ਵਰਕਆਊਟ ਕਰਕੇ ਅਸੀਂ ਕਰਾਵਾਂਗੇ, ਨੋ ਡਾਊਟ। ਸਾਰੇ ਇਹ ਇਕੱਲਾ ਤੁਹਾਡਾ ਨਹੀਂ, ਅਸੀਂ ਸਾਰੇ ਪਾਸੇ ਜਿਹੜਾ ਹੈਗਾ ਇਹਨੂੰ ਆਪਾਂ ਕ੍ਰਾਈਮ ਨੂੰ ਸ਼ਟ ਡਾਊਨ ਕਰਨਾ।
ਠੀਕ ਹੈ ਸਰ।